ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਕੇਂਦਰ ਸਰਕਾਰ ਦੇ ਨਵੇਂ ਪ੍ਰੋਜੈਕਟ ਨੂੰ ਲੈ ਕੇ ਪੇਂਡੂ ਖੇਤਰ ਦੀਆਂ ਔਰਤਾਂ 'ਚ ਵੱਖ ਹੀ ਚਾਅ ਦੇਖਣ ਨੂੰ ਮਿਲ ਰਿਹਾ ਹੈ। ਪ੍ਰੋਜੈਕਟ ਹੈ dron ਦੀਦੀ, ਜਿਸ ਦੇ ਤਹਿਤ ਦੇਸ਼ ਭਰ ਦੇ ਸੂਬਿਆਂ ਵਿੱਚੋਂ ਔਰਤਾਂ ਤੇ ਲੜਕੀਆਂ ਦੀ ਚੋਣ ਕੀਤੀ ਗਈ ਹੈ ਤੇ ਉਹਨਾਂ ਨੂੰ ਇੱਕ ਵਿਸ਼ੇਸ਼ ਡਰੋਨ ਸਿਖਲਾਈ ਖੇਤਾਂ 'ਚ ਦਵਾਈ ਸਪਰੇਅ ਕਰਨ ਦੀ ਦਿੱਤੀ ਜਾ ਰਹੀ ਹੈ। ਇਹੀ ਨਹੀਂ, ਚੁਣੀਆਂ ਗਈਆਂ ਔਰਤਾਂ ਨੂੰ ਮੁਫਤ ਬਿਨਾਂ ਕਿਸੇ ਪੈਸੇ ਦੇ ਲੱਖਾਂ ਰੁਪਏ ਦੇ ਕੀਮਤ ਦੇ ਡਰੋਨ ਵੀ ਦਿੱਤੇ ਗਏ ਹਨ। ਜ਼ਿਲ੍ਹਾ ਗੁਰਦਾਸਪੁਰ 'ਚ dron ਦੀਦੀ ਲਈ ਚੁਣੀਆਂ ਗਈਆਂ ਪਿੰਡ ਦੀਆਂ ਔਰਤਾਂ ਨੂੰ ਪਹਿਲਾਂ ਹਰਿਆਣੇ ਵਿਖੇ ਟ੍ਰੇਨਿੰਗ ਲਈ ਭੇਜਿਆ ਗਿਆ ਸੀ, ਮੁੜ ਉਹਨਾਂ ਨੂੰ ਮੁਫਤ ਡਰੋਨ ਦਿੱਤੇ ਗਏ ਹਨ। ਹੁਣ ਉਹਨਾਂ ਨੂੰ ਡਰੋਨ ਰਾਹੀਂ ਉਹ ਕਿਵੇਂ ਫਸਲਾਂ ਤੇ ਦਵਾਈ ਦੀ ਸਪਰੇਅ ਕਰ ਸਕਦੀਆਂ ਹਨ, ਉਸ ਦੀ ਸਿਖਲਾਈ ਪੰਜਾਬ ਦੇ ਪਿੰਡਾਂ 'ਚ ਦਿੱਤੀ ਜਾ ਰਹੀ ਹੈ। ਉੱਥੇ ਹੀ ਇਹਨਾਂ ਔਰਤਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਇਹ ਕਦੇ ਸੋਚਿਆ ਹੀ ਨਹੀਂ ਸੀ ਕਿ ਉਹਨਾਂ ਨੂੰ ਐਸੇ ਮੌਕੇ ਵੀ ਮਿਲਣਗੇ। ਉਹਨਾਂ ਦਾ ਕਹਿਣਾ ਹੈ ਕਿ ਇਸ ਨਾਲ ਉਹ ਆਪਣੇ ਪਰਿਵਾਰ ਦੀ ਆਮਦਨ 'ਚ ਵਾਧਾ ਕਰ ਸਕਦੀਆਂ ਹਨ। ਟ੍ਰੇਨਿੰਗ ਲੈ ਰਹੀਆਂ ਔਰਤਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਮਾਣ ਮਹਿਸੂਸ ਹੋ ਰਿਹਾ ਹੈ ਕਿ ਉਹਨਾਂ ਨੂੰ dron ਦੀਦੀ ਅਤੇ ਡਰੋਨ ਪਾਇਲਟ ਦੀ ਵੱਖਰੀ ਪਹਿਚਾਣ ਮਿਲੀ ਹੈ।
ਆਪਣਾ ਨਾਮ ਦੱਸ ਦਿਓ।
ਹਾਂਜੀ, ਮੇਰਾ ਨਾਮ ਗੁਰਬਖਸ਼ ਕੌਰ ਹੈ।
ਅੱਛਾ, ਚੇਂਜ ਆਇਆ ਹੈ।
ਸਰ, ਇਹਦੇ ਲਈ ਤਾਂ ਸਾਡੇ ਲਈ ਲਾਈਫ 'ਚ ਬਹੁਤ ਚੇਂਜ ਆਇਆ, ਕਿਉਂਕਿ ਮੈਂ ਸਿਰਫ ਘਰ ਦਾ ਹੀ ਕੰਮ ਕਰਦੀ ਹੁੰਦੀ ਸੀਗੀ, ਤਾਂ ਕੋਈ ਇਹਦੇ ਬਾਰੇ ਨੌਲੇਜ ਨਹੀਂ ਸੀਗੀ, ਤੇ ਬਹੁਤ ਵਧੀਆ ਲੱਗਦਾ ਵੀ ਜਾਣੀ ਕਿ ਜਿੱਦਾਂ ਇਹੋ ਚਲਾਵਾਂਗੇ ਹੁਣ ਤਾਂ ਹੋਰ ਵੀ ਵਧੀਆ ਲੱਗੂਗਾ, ਤੇ ਹੌਲੀ ਹੌਲੀ ਕੁਛ ਨਾ ਕੁਛ ਅਸੀਂ ਇਸ ਆਪਣੇ ਆਪ ਨੂੰ ਵਧੀਆ ਮਹਿਸੂਸ ਕਰਦੇ ਹਾਂ ਵੀ ਅਸੀਂ ਹੋਰ ਵੀ ਇਹ ਤੋਂ ਵਧੀਆ ਵੀ ਕਰ ਸਕਦੇ ਹਾਂ।
ਇਹਦੀ ਕੋਈ ਖਾਸ ਟ੍ਰੇਨਿੰਗ ਪਹਿਲੇ ਵੀ ਲੈ ਕੇ ਆਏ ਹੋ ਤੁਸੀਂ?
ਹਾਂਜੀ, ਅਸੀਂ ਹਿਸਾਰ ਗਏ ਸੀਗੇ ਤੇ ਉੱਥੇ ਟ੍ਰੇਨਿੰਗ ਲਈ ਸੀ। ਸਾਡੀ 10 ਦਿਨ ਦੀ ਟ੍ਰੇਨ ਸੀ ਉੱਥੇ ਵੀ, ਤੇ ਉੱਥੇ ਸਾਨੂੰ ਥੋੜੀ ਜਿਹੀ ਨਹੀਂ ਸੀ ਪੱਕੀ, ਪ੍ਰੋਪਰ ਨਹੀਂ ਸੀ ਟ੍ਰੇਨਿੰਗ ਸੀਗੀ। ਇਸ ਕਰਕੇ ਫਿਰ ਸਾਨੂੰ ਹੁਣ ਦੁਬਾਰਾ ਟ੍ਰੇਨਰ ਸੱਦੇ ਆ। ਟ੍ਰੇਨਰ ਸੱਦ ਕੇ ਸਾਨੂੰ ਦੁਬਾਰਾ ਟ੍ਰੇਨਿੰਗ ਦਿੱਤੀ ਆ ਜ਼ਿਲ੍ਹਿਆਂ ਜ਼ਿਲ੍ਹਿਆਂ ਦੇ ਵਿੱਚ, ਤੇ ਅਸੀਂ ਇੱਥੇ ਪੰਜ ਜਣੇ ਇਕੱਠੇ ਹੋ ਕੇ ਆਪਣੇ ਆਪਣੇ ਜ਼ਿਲ੍ਹੇ ਤੋਂ ਆਏ ਆ ਗੁਰਦਾਸਪੁਰ ਦੇ ਵਿੱਚ, ਜ਼ਿਲ੍ਹੇ ਦੇ ਵਿੱਚ, ਤਾਂ ਟ੍ਰੇਨਿੰਗ ਇਕੱਠਿਆਂ ਦੀ ਫਿਰ ਸਾਡੀ ਪੰਜਾਂ ਪੰਜਾਂ ਜਣਿਆਂ ਦੀ ਲੱਗੀ। ਸਰਕਾਰ ਦਾ ਅਸੀਂ thank you ਕਰਦੇ ਹਾਂ, ਮੋਦੀ ਸਰਕਾਰ ਦਾ ਖਾਸ ਕਰਕੇ। ਵਧੀਆ ਲੱਗਦਾ ਸਾਨੂੰ ਜਿੱਦਾਂ ਜਾਣੀ ਕਿ ਸਰਕਾਰ ਲੇਡੀਜ਼ ਨੂੰ ਅੱਗੇ ਲਿਆ ਕੇ ਕਰਦੀ ਪਈ ਆ, ਤੇ ਹੋਰ ਵੀ ਅਸੀਂ ਆਪਣੀ ਆਮਦਨ 'ਚ ਵਾਧਾ ਪਾ ਸਕਦੇ ਆ, ਤੇ ਵਧੀਆ ਲੱਗਦਾ ਸਰ ਇਹ ਵੀ। ਸਰ, ਅਸੀਂ ਚਾਹੁੰਦੇ ਹਾਂ ਵੀ ਪਹਿਲਾਂ ਆਪਣੇ ਗਾਂਵ ਦੇ ਘਰ ਦੇ ਵਿੱਚ ਦੇਖੀਏ, ਕਰਕੇ ਦੇਖੀਏ ਵੀ ਜਾਣੀ ਕਿ ਚਾਰ ਪੰਜ ਇਕੱਠੇ ਕਰਕੇ ਦੇਖਾਂਗੇ, ਜ਼ਿਮੀਦਾਰ ਇਕੱਠੇ ਕਰਾਂਗੇ, ਉਹਨਾਂ ਨੂੰ ਆਪਣਾ ਇਹਦੇ ਬਾਰੇ ਦੱਸਾਂਗੇ, ਜਾਣਕਾਰੀ ਦੇਵਾਂਗੇ। ਫਿਰ ਇਹਦੇ ਲਈ ਅਸੀਂ ਕੋਈ ਦੱਸਾਂਗੇ ਵੀ ਪਰਮਾਨੈਂਟ ਵੀ ਅਸੀਂ ਇੰਨੀ 1 ਏਕੜ ਦਾ ਰੱਖਿਆ ਆ ਜਾਂ 200 ਜਾਂ 400 ਰੱਖਾਂਗੇ, ਤੇ ਫਿਰ ਉਸ ਹਿਸਾਬ ਨਾਲ ਸਾਨੂੰ।
ਮਤਲਬ ਤੁਸੀਂ ਇੱਕ ਵੱਖਰੀ ਇਨਕਮ ਆਪਣੀ ਆਪਣੇ ਪਿੰਡ ਤੋਂ ਸ਼ੁਰੂ ਕਰੋਗੇ।
ਹਾਂਜੀ, ਵੱਖਰੀ ਪਿੰਡ ਤੋਂ ਸ਼ੁਰੂ ਕਰਾਂਗੇ ਫਿਰ।
ਤੁਹਾਡੇ ਲਈ ਕੋਈ ਇਹੋ ਜਿਹੀ ਬੰਦਿਸ਼ ਵੀ ਹੈਗੀ ਕਿ ਤੁਸੀਂ ਆਪਣੇ ਪਿੰਡ 'ਚ ਹੀ ਕਰਨਾ ਜਾਂ ਬਾਹਰ?
ਨਹੀਂ ਸਰ, ਕੋਈ ਬੰਦਿਸ਼ ਨਹੀਂ ਹੈਗੀ ਪਿੰਡ 'ਚੋਂ। ਸਾਡੇ ਮੈਡਮ ਜਿਹੜਾ ਸਾਨੂੰ ਸਿਖਾ ਲਿਆ, ਉਹ ਕਹਿੰਦੇ ਵੀ ਤੁਸੀਂ ਪਿੰਡੋਂ ਬਾਹਰ ਵੀ ਜਾ ਸਕਦੇ ਆ। ਜਿੱਦਾਂ ਹੁਣ ਸਾਡੇ ਨਾਲ ਇਹ ਚਾਰ ਜਣੇ ਐਡ ਹੈਗੇ ਆ, ਇਹ ਸਾਨੂੰ ਕਹਿ ਦੇਣ ਵੀ ਸਾਡੇ ਨਾਲ ਜ਼ਿਆਦਾ ਸਾਨੂੰ ਏਕੜ ਮਿਲੇ ਆ ਤਾਂ ਤੁਸੀਂ ਸਾਡੇ ਨਾਲ ਸਪਰੇਅ ਕਰਵਾ ਦਿਓ, ਤਾਂ ਅਸੀਂ ਇਹਨਾਂ ਨਾਲ ਹੈਲਪਫੁਲ ਹੈਗੀ।
ਮਤਲਬ ਜਿਵੇਂ ਜਿਵੇਂ ਵਿਭਾਗ ਵੀ ਡਿਪਾਰਟਮੈਂਟ ਵੀ
ਹਾਂਜੀ, ਵਿਭਾਗ ਵੀ ਕਹੂਗਾ, ਜਿੱਦਾਂ ਜਿੱਦਾਂ ਸਾਡੇ ਏਡੀਸੀ ਦਫ਼ਤਰ ਤੋਂ ਵੀ ਸਾਨੂੰ ਮੈਸੇਜ ਆਊਗਾ, ਕਿਉਂਕਿ ਉਹਨਾਂ ਦੇ ਨਾਲ ਐਗਰੀਕਲਚਰ ਵਾਲੇ ਸਾਰੇ ਨਾਲ ਜੁੜੇ ਆ ਤੇ ਅਸੀਂ ਉਹਨਾਂ ਦੀ ਵੀ ਹੈਲਪਫੁੱਲ ਜਿੱਦਾਂ ਕਰਾਂਗੇ ਅਸੀਂ। ਹਾਂਜੀ।
इन्होंने ट्रेनिंग ली है, इनके पास लाइसेंस है, तो इनको और ट्रेंड करना है। अभी इनका सीखा नहीं है, तो इनको ट्रेनिंग के लिए हम आए हैं ट्रेंड करने के लिए, जिससे कि नमो dron didi का मतलब यही है कि महिलाएं अपने पैर पे खुद खड़ी हो सके। जो अपना ड्रोन को सीखेंगी, अपने आप कमाई करेंगी, मतलब स्प्रे करेंगी, अपना खुद का बिजनेस स्टार्ट करेंगे। तो ये नहीं कि भाई हम ट्रेनिंग देने के लिए आए हैं इनको, हम सेवा कर रहे हैं, जिससे कि ये भी खुश होंगे कि भाई हमें ट्रेनिंग मिल गई, हम काफ़ी अपना अच्छा फील कर रहे हैं।